novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ। ਭਾਗ ਸੱਤਵਾਂ। ਅੱਸੂ ਦੇ ਨਰਾਤਿਆਂ ਦਾ ਜੀਤੋ ਦਾ ਵਿਆਹ ਸੀ। ਨਵੇਂ ਸਿਰ ਗੁੰਦਵਾਈ, ਦੰਦਾਸਾ ਮਲੀ, ਮੋਰੋਕੀਨ ਦੇ ਸੂਟਾਂ ਤੇ ਸੈਂਡਲਾਂ ਨਾਲ ਜਰਾਬਾਂ ਪਾਈ ਗੀਤ ਗਾਉਂਦੀਆਂ ਮੇਲਣਾਂ ਆਈਆਂ। ਕੈਂਠਿਆਂ ਵਾਲੇ ਪੋਥੇ ਬੰਨ੍ਹੀ, ਕੱਢਵੀਆਂ ਜੁੱਤੀਆਂ ਵਾਲੇ ਸਣੇ ਆਪਣੇ ਜੁਆਕ ਜੱਲਿਆਂ ਦੇ ਮੇਲੀ ਆਏ। ਪਿੰਡ ਦੀ ਸੱਥ ਸੰਭਰੀ ਗਈ। ਸਾਰੇ ਬੀਹੀ ਵਿਹੜੇ ਤੋਂ ਮੰਜੇ ਬਿਸਤਰੇ ਮੰਗ ਕੇ ਧਰਮਸ਼ਾਲਾ ਡਾਹੇ ਗਏ। ਲੋਕਾਂ ਨੇ ਆਪਣੇ ਘਰ ਲਿੱਪ-ਪੋਚ ਲਏ ਸਨ। ਕੋਠਿਆਂ ਸੰਦੂਖਾਂ ਵਿੱਚੋਂ ਨਵੇਂ ਕੱਪੜੇ ਕੱਢ ਕੇ ਪਾਏ ਗਏ। ਜਿਨ੍ਹਾਂ ਕੋਲ ਨਵੇਂ ਨਹੀਂ ਸਨ, ਉਹਨਾਂ ਨੇ ਪੁਰਾਣਿਆਂ ਨੂੰ ਹੀ ਸੋਡਾ ਬਾਲ ਕੇ ਧੋ ਲਿਆ ਸੀ। ਵੱਜਦੇ ਵਾਜਿਆਂ ਨਾਲ ਬਰਾਤ ਆਈ। ਦੇਖਣ ਲਈ ਸਾਰਾ ਪਿੰਡ ਇਕੱਠਾ ਹੋ ਗਿਆ। ਕੁੜੇ, ਪ੍ਰਾਹੁਣਾ ਤਾਂ ਸੋਹਣਾ ਏ, ਬਾਪ ਉਹਦਾ ਓਦੂੰ ਵੀ ਸ਼ੌਕੀਨ ਲੱਗਦਾ। ਆਖਦੇ ਨੇ ਥਾਣੇਦਾਰ ਐ, ਤਾਏ ਨੇ ਘਰ ਤਾਂ ਤਕੜਾ ਪਾ ਲਿਆ, ਕੋਈ ਕੁੜੀ ਵਿੱਚੋਂ ਆਖਦੀ ਐ। ਚੱਲ ਕੁੜੀ, ਇੰਦੋ ਦੀ ਨਿੱਤ ਦੀ ਟੈਂ-ਟੈਂ ਤੋਂ ਛੁੱਟ ਜੂ। ਰੱਬ ਉਸ ਮਾਂ ਵਾਰੀ ਨੂੰ ਘਰ ਦੇ ਭਾਗ ਲਾਵੇ, ਧੰਨ ਕੌਰ ਅੱਗੋਂ ਜਵਾਬ ਦਿੰਦੀ ਐ। ਰਾਤ ਵੇਲੇ ਧਰਮਸ਼ਾਲਾ ਵਿੱਚ ਸਪੀਕਰ ਉੱਤੇ ਗਾਣਾ ਵੱਜ ਰਿਹਾ ਸੀ। ਮੁੰਡਾ ਮੋਹ ਲਿਆ ਤਵੀਤੀਆਂ ਵਾਲਾ, ਦਮੜੀ ਦੇ ਛੱਕ ਮਲ ਕੇ। ਨੀ ਧੰਨੀਏ, ਚੱਲ ਨੀ ਬਾਣੀਏ ਦੇ ਕੋਠੇ ਤੋਂ ਦੇਖੀਏ, ਆਖਦੇ ਨੇ ਜੰਨ ਮੂਹਰੇ ਤੀਵੀਆਂ ਨੱਚਦੀਆਂ, ਬਚਨੋ ਬੋਲੀ। ਹਾਂ, ਉੱਥੋਂ ਹੀ ਆਈ ਹਾਂ, ਜਿੰਦਾ ਲਾ ਆਵਾਂ। ਨੀ ਕੰਜਰੀਏ, ਮਲੇਰਕੋਟਲੇ ਦੀ। ਜੈ ਵੱਢੇ ਦੇ ਹੱਥ ਲਾਇਆਂ ਮੈਲੀ ਹੁੰਦੀ ਐ, ਪਰ ਭਾਈਆਂ ਪਿੱਟੀ ਜਰਾ ਕਿਹੜਾ ਸੰਗਦੀ ਏ। ਰੁਪਈਆ ਲੈਣ ਠੂਹ ਦੇ ਕੇ ਆਦਮੀ ਦੇ ਮੂਹਰੇ ਜਾ ਬੈਠਦੀ ਐ, ਨਾਲੇ ਗਾਉਂਦੀ ਐ, ਧੰਨੀ ਨੇ ਦੱਸਿਆ। ਪਰ ਬਨੇਰੇ ਤੋਂ ਜ਼ਰਾ ਪਿਛਾਂਹ ਹਟ ਕੇ ਬੈਠਿਓ, ਸ਼ਰਾਬੀ ਹੋਏ ਬਰਾਤੀਆਂ ਨੇ ਲੱਡੂ ਉੱਪਰ ਨੂੰ ਚਲਾਉਣੇ ਸ਼ੁਰੂ ਕਰ ਦਿੱਤੇ ਸੀ। ਸਾਨੂੰ ਤਾਂ ਭੱਜਣ ਦੇ ਉੱਥੋਂ। ਬਾਈ ਜੇ ਅਕਾਲੀ ਬਾਬੇ ਗੁਰਦਿੱਤੇ ਨੂੰ ਪਤਾ ਲੱਗ ਗਿਆ ਤਾਂ ਖੂੰਡੇ ਨਾਲ ਹੀ ਭੜਕਾਊ ਸਭ ਨੂੰ। ਬੇਬੇ ਦੀ ਆਪਣੀ ਪੋਤੀ ਵੀ ਤਾਂ ਹੋਣੀ ਐ ਵਿੱਚੇ। ਆਹੋ, ਉਹ ਬਾਬੇ ਨੂੰ ਦੱਸ ਕੇ ਥੋੜ੍ਹਾ ਗਈ ਐ। ਅੰਦਰਲੀ ਪੌੜੀ ਚੜ੍ਹ ਕੇ ਕੋਠੇ-ਕੋਠੇ ਆ ਗਈ। ਸਾਰਾ ਪਿੰਡ ਕਿਵੇਂ ਕੋਠਿਓਂ ਉੱਪਰ ਉੱਲਰ ਆਇਆ ਸੀ। ਹੇਠਾਂ ਤੋਂ ਬਾਣੀਆਂ ਦੀ ਬੁੜ੍ਹੀ ਹਾਕਾਂ ਮਾਰਦੀ ਸੀ, ਵੇ ਰੁੜ੍ਹ ਜਾਣਿਓ, ਕੋਠਾ ਨਾ ਢਾਹ ਦਿਓ। ਨੀ ਕਿਹੜੀਆਂ ਦਗੜ-ਦਗੜ ਜਾਂਦੀ ਐ। ਪਰ ਉਹਦੀ ਕੌਣ ਸੁਣਦਾ ਸੀ। ਬੜੇ ਤੜਕੇ ਫੁਲਕਾਰੀ ਤਣ ਕੇ ਗੀਤ ਗਾਉਂਦੀਆਂ ਬਹੂਆਂ ਕੁੜੀਆਂ ਦੇ ਵਿਚਕਾਰ ਚੌਂਕੀ ਉੱਤੇ ਬਿਠਾ ਕੇ ਜੀਤੋ ਦੀ ਨਹਾਈ-ਧੋਈ ਕਰਵਾਈ ਗਈ। ਸਹੁਰਿਆਂ ਵੱਲੋਂ ਆਇਆ ਲਾਲ ਪਰਾਂਦਾ ਗੁੰਦਿਆ ਗਿਆ। ਮਾਮੇ ਨੇ ਕੁੜੀ ਚੌਂਕਿਓਂ ਲਾਹੀ ਤੇ ਮੂੰਹ ਹਨੇਰੇ ਹੀ ਆਨੰਦ ਕਾਰਜ ਆਰੰਭ ਹੋ ਗਿਆ। ਲਾਵਾਂ ਪੜ੍ਹੀਆਂ ਗਈਆਂ। ਅਵਤਾਰ ਦਾ ਪੱਲਾ ਫੜੀ ਪਿੱਛੇ-ਪਿੱਛੇ ਤੁਰਦੀ ਜੀਤੋ ਨੇ ਗੁਰੂ ਮਹਾਰਾਜ ਦੇ ਦੁਆਲੇ ਚੱਕਰ ਕੱਢੇ, ਸਿੱਖਿਆ ਦਿੱਤੀ, ਅਰਦਾਸ ਹੋਈ। ਕੜਾਹ ਪ੍ਰਸ਼ਾਦ ਵਰਤਿਆ। ਆਨੰਦ ਕਾਰਜ ਸਮਾਪਤ ਹੋ ਗਿਆ। ਜੀਤੋ ਦੇ ਬਾਪੂ ਤੇ ਇੰਦੋ ਨੂੰ ਵਧਾਈਆਂ ਦਿੱਤੀਆਂ ਗਈਆਂ। ਲਾੜੇ ਨੂੰ ਘਰ ਦੇ ਅੰਦਰ ਲਿਜਾ ਕੇ ਮੂੰਹ ਜਠਾਇਆ ਗਿਆ, ਸਿੱਠਣੀਆਂ ਦਿੱਤੀਆਂ ਗਈਆਂ ਤੇ ਛੰਦ ਸੁਣਾਏ ਗਏ।
ਤੀਜੇ ਪਹਿਰ, ਮੈਨੂੰ ਰੱਖ ਲਾ ਅੱਜ ਦੀ ਰਾਤ ਬਾਬਲਾ, ਰੱਖ ਲਾ ਵੇ। ਗਾਉਂਦੀਆਂ ਕੁੜੀਆਂ ਬਹੂਆਂ ਰੋਂਦੀ ਜੀਤੋ ਨੂੰ ਫੜ ਕੇ ਵਿਦਾ ਕਰਨ ਲੈ ਤੁਰੀਆਂ। ਕੀਕਣ ਰੱਖਾਂ ਧੀਏ ਮੇਰੀਏ, ਮੈਂ ਸੱਜਣ ਸਦਾਏ ਆਪ ਨੇ। ਪਿਓ ਵੱਲੋਂ ਦੂਜੀਆਂ ਨੇ ਜਵਾਬ ਦਿੱਤਾ। ਇੰਦੋ ਦੀ ਦਸਾਂ ਦਿਨ ਤੋਂ ਪੌ ਅੱਡੀ ਕਿਹੜਾ ਲੱਗੀ ਸੀ। ਪਰ ਕੁੜੀ ਦੇ ਵਿਦਾ ਹੋਣ ਵੇਲੇ ਲਾਲ ਫੁਲਕਾਰੀ ਸਿਰ ਉੱਤੇ ਲਈ, ਲਾਲ ਲੀੜੇ ਵਿੱਚ ਖੰਮ੍ਹਣੀ ਨਾਲ ਖੋਪੇ ਦਾ ਗੁੱਟ ਤੇ ਲੱਟੂ ਬੰਨ੍ਹੀ, ਹੱਥ ਵਿੱਚ ਰੁਪਈਆ ਫੜੀ ਭੀੜ ਨੂੰ ਚੀਰਦੀ ਮੋਟਰ ਵਿੱਚ ਬੈਠੀ ਜੀਤੋ ਤੱਕ ਪਹੁੰਚੀ। ਝੋਲੀ ਸ਼ਗਨ ਪਾਇਆ, ਸਿਰ ਪਲੋਸਿਆ, ਪਿਆਰ ਦਿੱਤਾ ਤੇ ਕੰਨਾਂ ਕੋਲ ਮੂੰਹ ਕਰਕੇ ਕਿਹਾ, "ਜੀਤ ਧੀਏ, ਇੱਕ ਗੱਲ ਯਾਦ ਰੱਖੀਂ, ਮਾਂ ਦੇ ਦੁੱਧ 'ਤੇ ਨਾ ਜਾਈਂ, ਪਿਓ ਦੀ ਪੱਗ ਦੀ ਲਾਜ ਰੱਖੀਂ। ਰੱਬ ਤੈਨੂੰ ਘਰ ਦੇ ਭਾਗ ਲਾਵੇ।" ਜੀਤੋ ਨੇ ਨਜ਼ਰਾਂ ਚੁੱਕ ਕੇ ਵੱਡੀ ਬੇਬੇ ਵੱਲ ਦੇਖਿਆ ਤੇ ਫਿਰ ਨਜ਼ਰਾਂ ਝੁਕਾ ਲਈਆਂ। ਕਾਰ ਤੁਰ ਪਈ। ਜੀਤੋ ਦੇ ਥਾਣੇਦਾਰ ਸਹੁਰੇ ਨੇ ਕਾਰ ਦੇ ਉੱਪਰੋਂ ਪੈਸਿਆਂ ਦੀ ਵਾਛੜ ਕੀਤੀ। ਲਾਗੀ ਤੱਥੀਆਂ ਦੇ ਜਵਾਕ ਭੱਜ-ਭੱਜ ਚੁਗਣ ਲੱਗੇ। ਕਈ ਮੁੱਠੀਆਂ ਸੁੱਟ ਲੈਣ ਪਿੱਛੋਂ ਜੀਤੋ ਦੇ ਬਾਪੂ ਨੇ ਉਸ ਨੂੰ ਮੱਲੋ-ਮੱਲੀ ਹੋਰ ਪੈਸੇ ਸੁੱਟਣ ਤੋਂ ਰੋਕਿਆ। ਕਾਰ ਹੌਲੀ-ਹੌਲੀ ਤੁਰਦੀ ਅਗਾਂਹ ਲੰਘ ਗਈ। ਪਿੰਡ, ਪਿੰਡ ਦੇ ਖੇਤ-ਬੰਨੇ ਲੰਘ ਕਾਰ ਨਹਿਰ ਦੀ ਪਟੜੀ 'ਤੇ ਜਾ ਚੜ੍ਹੀ। ਸ਼ਰਾਬ ਵਿੱਚ ਗੁੱਟ ਅਵਤਾਰ ਨੇ ਦੋ-ਚਾਰ ਵਾਰੀ ਪਿਛਾਂਹ ਭੌਂ ਕੇ ਦੇਖਿਆ। ਉਸ ਵੇਲੇ ਜੀਤੋ ਦੇ ਨਾਲ ਬੈਠੀ ਨੈਣ ਜਾਣ-ਬੁੱਝ ਕੇ ਬਾਰੀ ਵਿੱਚੋਂ ਬਾਹਰ ਦੇਖਣ ਲੱਗ ਪਈ। "ਤੂੰ ਮੂਹਰੇ ਆਉਣਾ?" ਅਵਤਾਰ ਨੇ ਨਵੇਂ ਕੱਪੜੇ ਪਾਈ ਬੈਠੇ ਜੀਤੋ ਦੇ ਨਿੱਕੇ ਜਿਹੇ ਭਰਾ ਨੂੰ ਪੁੱਛਿਆ। ਉਸ ਵੇਲੇ ਜੀਤੋ ਨੇ ਆਪਣੇ ਭਰਾ ਦਾ ਹੱਥ ਘੁੱਟ ਕੇ ਫੜ ਲਿਆ। "ਨਹੀਂ, ਭੈਣ ਨਹੀਂ ਆਉਣ ਦਿੰਦੀ।" "ਕੋਈ ਨਾ, ਕੱਢੂੰ ਇਸ ਦੇ ਵੱਟ, ਘਰ ਚੱਲ ਲੈਣ ਦੇ," ਅਵਤਾਰ ਨੇ ਹੱਸ ਕੇ ਕਿਹਾ। ਨਾ ਜਾਣੇ ਕਿਉਂ ਡਰਾਈਵਰ ਨੇ ਕਾਰ ਹੋਰ ਤੇਜ਼ ਕਰ ਦਿੱਤੀ। ਧੰਨਵਾਦ। ਚੱਲਦਾ ਹੈ।